ਮੈਂ ਜਦੋਂ ਡੇਰੇ ਵਿੱਚ ਪੜ੍ਹਦਾ ਸਾਂ, ਮਹਾਂਪੁਰਸ਼ਾਂ ਮੈਨੂੰ ਇੱਕ ਥਾਨਕਾ ਸੁਣਾਈ ਭਈ ਰਾਣੀ ਦਾ ਨੌਲੱਖਾ ਹਾਰ ਕਿਤੇ ਇੱਲ ਲੈ ਗਈ, ਰਾਣੀ ਨਿਢਾਲ ਹੋ ਗਈ, ਮਰਨ ਕਿਨਾਰੇ ਪਹੁੰਚ ਗਈ। ਰਾਜੇ ਨੇ ਡੌਂਡੀ ਪਟਵਾਈ ਭਈ ਜਿਹੜਾ ਹਾਰ ਲੱਭ ਕੇ ਲਿਆਵੇ ਤੇ ਉਹਦਾ ਸਦਕਾ ਮੇਰੀ ਰਾਣੀ ਬਚ ਜਾਏ, ਉਹਨੂੰ ਮੈਂ ਅੱਧੀ ਰਿਆਸਤ ਦੇ ਦਿਆਂਗਾ। ਦੇਖੋ ਜੀ, ਇਹ ਇਸਤਰੀ ਬ੍ਰਤ ਧਰਮ ਦਾ ਕਿੱਡਾ ਜ਼ਬਰਦਸਤ ਸਬੂਤ ਹੈ ਕਿ ਜਿਹੜੀ ਲੜ ਲੱਗੀ ਹੈ ਉਹਦੀ ਜਾਨ ਬਚਾਉਣ ਦੀ ਖਾਤਰ ਰਿਆਸਤ ਵੀ ਦੇ ਦੇਣੀ। ਉਹ ਜਿਹੜਾ ਲੱਕੜੀਆਂ ਵੇਚਣ ਵਾਲਾ ਸੀ ਨਾ, ਬਾਹਰੋਂ ਜੰਗਲ ਚੋਂ ਲਿਆ ਕੇ ਖੋਤੇ ਉੱਤੇ ਲੱਦ ਕੇ, ਉਹਨੇ ਕਦੇ ਸੁਣੀ ਡੌਂਡੀ ਤੇ ਸੋਝੀ ਬਹਿ ਗਿਆ ਬਈ ਆ ਮਾਲਕ, ਜੇ ਕਿਤੇ ਮੈਨੂੰ ਲੱਭ ਪਿਓ ਰਾਣੀ ਹਾਰ ਤੇ ਆ ਲੱਕੜੀਆਂ ਢੋਣੋਂ ਤੇ ਛੁੱਟੀ, ਅੱਧੀ ਰਿਆਸਤ ਦੇ ਮਾਲਕ ਬਣ ਜਾਂਦੇ। ਉਹ ਇੱਲ ਕਿਤੇ ਉੱਡਦੀ ਜਾਂਦੀ ਸੀ, ਉਹਨੂੰ ਥੱਲੇ ਧਰਤੀ ਉੱਤੇ ਮਾਸ ਦਾ ਟੁਕੜਾ ਪਿਆ ਲੱਭ ਪਿਆ। ਉਹਨੇ ਪਹੁੰਚੇ ਢਿੱਲੇ ਕਰਦੇ ਹਾਰ ਛੱਡ ਦਿੱਤਾ, ਜੋ ਝਪਟ ਮਾਰੀ ਮਾਸ ਦਾ ਟੁਕੜਾ ਲੈ ਕੇ ਨੱਸ ਗਈ। ਲਾਗੇ ਸੀ ਮਿਊਨਿਸਪੈਲਿਟੀ ਦਾ ਤਲਾਅ, ਉਹਦੇ ਕੰਢੇ ਸੀ ਉੱਗੀ ਹੋਈ ਕਿੱਕਰ, ਉਹ ਕਿੱਕਰ ਦੀ ਟਾਹਣੀ ਨਾਲ ਫਸ ਗਿਆ ਹਾਰ ਤੇ ਉਹਦਾ ਪਰਛਾਵਾਂ ਲੱਗ ਪਿਆ ਪਾਣੀ 'ਚ ਪੈਣ। ਲੱਕੜੀਆਂ ਵੇਚਣ ਵਾਲਾ ਆਇਆ, ਕਹਿਣ ਲੱਗਾ ਥੋੜਾ ਜਿਹਾ ਸਾਹ ਲੈ ਲਈਏ। ਉਹਨੇ ਆਪਣਾ ਗਧਾ ਬੰਨ੍ਹ ਦਿੱਤਾ, ਕਿੱਕਰ ਹੇਠਾਂ ਲੰਮਾ ਪੈ ਗਿਆ। ਧਿਆਨ ਮਾਰ ਕੇ ਵੇਖਿਆ ਤੇ ਪਾਣੀ ਵਿੱਚ ਉਹਨੂੰ ਹਾਰ ਲੱਭਾ, ਪਰਛਾਵਾਂ। ਗਦਗਦ ਹੋ ਗਿਆ, ਕਹਿਣ ਲੱਗਾ ਵਾਹ ਵਾਹ, ਕੁਦਰਤ ਨੇ ਬੜੀ ਛੇਤੀ ਸੁਣ ਲਈ ਗੱਲ। ਕਪੜਾ ਲੱਤਾ ਲਾਹ ਦਿੱਤਾ, ਲੰਗਰ ਲੰਗੋਟਾ ਕੱਸ ਕੇ ਨਾਸਾਂ ਫੜ ਕੇ ਉਹ ਹਾਰ ਪਿਆ, ਖਲੋ ਕੇ ਤਲਾਅ ਦੇ ਕੰਢੇ ਕੜਮ ਛਾਲ ਮਾਰੀ। ਉਹ ਸੀ ਮਿਊਨਿਸਪੈਲਿਟੀ ਦੇ ਗੰਦੇ ਪਾਣੀ ਦਾ ਤਲਾਅ, ਜੋ ਗੰਦ ਮੰਦ ਟੱਟੀ ਪਿਸ਼ਾਬ ਸਾਰਾ ਰੁੜ ਕੇ ਉਹਦੇ ਵਿੱਚ ਆਇਆ ਸੀ। ਥੱਲੇ ਜਾ ਕੇ ਮੁੱਠਾਂ ਭਰੀਆਂ, ਬਾਹਰ ਆ ਕੇ ਖੋਲ ਕੇ ਵੇਖਿਆ ਤੇ ਗੰਦ ਮੰਦ ਸੀ ਮੁੱਠਾਂ 'ਚ, ਹਾਰ ਨਾ ਹੱਥ ਆਇਆ, ਕਿਉਂਕਿ ਹਾਰ ਦੇ ਪਰਛਾਵੇਂ ਪਿੱਛੇ ਛਾਲ ਮਾਰੀ ਹੈ, ਹਾਰ ਤੇ ਉੱਤੇ ਲਟਕਦਾ ਸੀ। ਅਫਸੋਸ ਕਰਦਾ ਰਿਹਾ, ਕਿਸਮਤ ਨੂੰ ਕੋਸਦਾ ਰਿਹਾ। ਸਹਿਜੇ ਸਹਿਜੇ ਪਾਣੀ ਫਿਰ ਟਿਕ ਗਿਆ, ਗੰਦ ਮੰਦ ਥੱਲੇ ਬਹਿ ਗਿਆ, ਪਾਣੀ ਨਿੱਤਰ ਗਿਆ। ਉਹਨੇ ਧਿਆਨ ਮਾਰਿਆ ਤੇ ਹਾਰ ਫਿਰ ਵਿੱਚ ਨਜ਼ਰ ਆ ਗਿਆ। ਕਹਿਣ ਲੱਗਾ ਅੱਛਾ, ਐਤਕਾਂ ਐਸਾ ਨਿਸ਼ਾਨਾ ਬੰਨਣਾ ਤੇ ਚੁੱਕਣ ਨਹੀਂ ਦੇਣਾ, ਖੁੰਝਣ ਨਹੀਂ ਦੇਣਾ। ਐਨ ਤਿਆਰ ਬਰ ਤਿਆਰ ਹੋ ਕੇ ਸਰੀਰ ਸਾਂਭ ਕੇ ਤੇ ਨੱਕ ਫੜ ਕੇ ਨਿਸ਼ਾਨਾ ਬੰਨ ਕੇ ਛਾਲ ਮਾਰੀ। ਜਿਹਦੇ ਵੇਲੇ ਬਾਹਰ ਆ ਕੇ ਮੁੱਠਾਂ ਖੋਲੀਆਂ ਤੇ ਉਹ ਗੰਦ ਮੰਦ, ਬਦਬੂ ਆਵੇ, ਕੰਨਾਂ 'ਚ ਗੰਦਗੀ, ਸਿਰ 'ਚ ਗੰਦਗੀ।
ਤੇ ਤਲਾਅ ਦੇ ਕੰਢੇ ਬਹਿ ਕੇ ਰੋਣ ਲੱਗ ਪਿਆ। ਕੋਈ ਦਾਨਾ ਆ ਗਿਆ, ਰੋਨਾ। ਕਹਿੰਦਾ, ਤੈਨੂੰ ਪਤਾ ਹੀ ਹੈ ਨਾ ਭਈ ਰਾਣੀ ਦਾ ਹਾਰ ਇੱਲ ਲੈ ਗਈ ਹੈ, ਲੱਭਦਾ ਨਹੀਂ। ਰਾਜੇ ਨੇ ਡੌਂਡੀ ਪਿਟਾਈ ਹੈ। ਮੇਰੀ ਤਕਦੀਰ ਜਾਗ ਪਈ, ਮੈਨੂੰ ਹਾਰ ਲੱਭ ਪਿਆ। ਉਹ ਵੇਖ, ਦੋ ਚੁੱਭੀਆਂ ਮਾਰੀਆਂ ਨੇ, ਲੱਭਦਾ ਜ਼ਰੂਰ ਹੈ, ਹੱਥ ਨਹੀਂ ਆਉਂਦਾ। ਤੇ ਉਹ ਦਾਨਾ ਸਿਆਣਾ ਹੱਸ ਪਿਆ, ਕਹਿਣ ਲੱਗਾ, ਬੇਵਕੂਫ, ਪਰਛਾਵੇਂ ਪਿੱਛੇ ਚੁੱਭੀਆਂ ਪਿਆ ਮਾਰਨਾ। ਉਹਨੇ ਦੇ ਕੇ ਰਗਾਂ ਵਿੱਚ ਹੱਥ, ਤਾਂਹ ਨੂੰ ਧਿਆਨ ਕੀਤਾ, ਉੱਲੂ, ਹਾਰ ਉਹ ਉੱਤੇ, ਇਹ ਤੇ ਪਰਛਾਵਾਂ ਜਿਹਦੇ ਮਗਰ ਤੂੰ ਟੱਕਰਾਂ ਮਾਰਨਾ। ਗੁਰੂ ਕੇ ਪਿਆਰਿਓ, ਵਾਹਿਗੁਰੂ ਦੇ ਨਾਮ ਦਾ ਨੌਲੱਖਾ ਹਾਰ ਬੜਾ ਉੱਚਾ ਹੈ। ਅਸੀਂ ਗੰਦੇ ਤਲਾਅ 'ਚ ਚੁੱਭੀਆਂ ਮਾਰ ਰਹੇ ਹਾਂ, ਹੱਥ ਨਹੀਂ ਕੁਝ ਆਉਂਦਾ। ਅਸੀਂ ਮੋਹ ਮਾਇਆ ਦੇ ਤਲਾਅ 'ਚ ਟੱਕਰਾਂ ਮਾਰ ਰਹੇ ਹਾਂ, ਸਾਨੂੰ ਲੱਭਦਾ ਕੁਝ ਨਹੀਂ। ਜ਼ਿੰਦਗੀ ਭੰਗਦੇ ਭਾੜੇ ਬਤੀਤ ਹੋ ਜਾਂਦੀ ਹੈ, ਉਹ ਹਾਰ ਨਹੀਂ ਲੱਭਦਾ, ਕਿਉਂਕਿ ਅਸੀਂ ਪਰਛਾਵੇਂ ਪਿੱਛੇ ਪਏ ਹੋਏ ਹਾਂ। ਹਾਰ ਉੱਚਾ ਹੈ।